ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ। ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣ ਹਾਰੇ। ਜੀ ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣ ਹਾਰੇ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀਓ, ਬੜਭਾਗਿਓ, ਸਤਿਗੁਰਾਂ ਦੇ ਪਾਵਨ ਚਰਨਾਂ 'ਚ ਪਹੁੰਚ ਕਰਕੇ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਲਵਾ ਰਹੇ ਹੋ। ਸੋ ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਆਪਾਂ ਭਾਈ ਸੁਖਮਨੀ ਸਾਹਿਬ ਜੀ ਦੇ ਅੱਜ ਚੌਵੀਵਾਂ ਸ਼ਲੋਕ, ਲਾਸਟ ਵਾਲਾ ਸ਼ਲੋਕ ਹੈ। ਇਸ ਪਾਵਨ ਸ਼ਲੋਕ ਦੀ ਔਰ ਅਸ਼ਟਪਦੀ ਦੀ ਵਿਚਾਰ ਕਰੀਏ, ਮਨ ਬਿਰਤੀਆਂ ਨੂੰ ਇਕਾਗਰ ਕਰੀਏ। ਬਹੁਤ ਹੀ ਪਿਆਰੇ ਸਤਿਗੁਰਾਂ ਦੇ ਬਚਨ ਨੇ, ਸੁਣਨ ਵਾਲੇ ਨੇ। ਤੇ ਜਿਹੜਾ ਵੀ ਗੁਰਸਿੱਖ ਸ਼ਰਧਾ ਭਾਵਨਾ ਦੇ ਨਾਲ ਬਾਣੀ ਪੜ੍ਹਦਾ, ਸੁਣਦਾ, ਗੁਰੂ ਉਹਨਾਂ ਦੇ ਬੜੀ ਮਹਾਨ ਬਖਸ਼ਿਸ਼ ਕਿਰਪਾ ਕਰਦਾ। ਆਓ ਸੁਖਮਨੀ ਸਾਹਿਬ ਜੀ ਦਾ ਲਾਸਟ ਸ਼ਲੋਕ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਸੰਗਤ ਨੂੰ ਬਚਨ ਕਰ ਰਹੇ ਸੀ ਵੀ ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸਨ ਕੋ ਸਦਾ ਨਮਸਕਾਰ। ਜੋ ਗੁਰਮੁਖ ਆਪ ਮੁਕਤ ਰੂਪ ਹੈ ਤੇ ਸੰਸਾਰ ਨੂੰ ਮੁਕਤ ਕਰਦਾ ਹੈ, ਗੁਰੂ ਗੁਰੂ ਸਾਹਿਬ ਕਹਿੰਦੇ ਕਿ ਉਸ ਗੁਰਮੁਖ ਨੂੰ ਮੈਂ ਸਦਾ ਨਮਸਕਾਰ ਕਰਦਾ। ਜਦੋਂ ਸਤਿਗੁਰਾਂ ਨੇ ਇਹ ਪਾਵਨ ਵਚਨ ਉਚਾਰਨ ਕੀਤਾ ਤੇ ਵਿੱਚ ਕਈ ਗੁਰਸਿੱਖਾਂ ਨੇ ਫਿਰ ਸਾਧ ਸੰਗਤ ਜੀ ਬੇਨਤੀ ਕੀਤੀ, ਤੇ ਉਹਨਾਂ ਬੇਨਤੀ ਕਰਨ ਵਾਲਿਆਂ ਵਿੱਚੋਂ ਇੱਕ ਗੁਰਸਿੱਖ ਜਿਸ ਨੇ ਸਵਾਲ ਕੀਤਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਵੀ ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਨੂੰ ਸਮਝਾਓ ਕਿ ਪੂਰੇ ਪ੍ਰਭੂ ਨੂੰ ਕਿਵੇਂ ਪਾਇਆ ਜਾ ਸਕਦਾ ਹੈ, ਪਰਮੇਸ਼ਰ ਨੂੰ ਪ੍ਰਾਪਤ ਕਿਵੇਂ ਕੀਤਾ ਜਾ ਸਕਦਾ ਹੈ। ਤਾਂ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਫਿਰ ਇਹ ਪਾਵਨ ਸ਼ਲੋਕ ਉਚਾਰਨ ਕੀਤਾ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਮ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਗੁਰੂ ਸਾਹਿਬ ਜੀ ਕਥਨ ਕਰਦੇ, ਕਹਿੰਦੇ ਸਿੱਖੋ, ਜਿਸ ਪਰਮੇਸ਼ਰ ਦਾ ਨਾਮ ਸੁਭ ਗੁਣਾ ਕਰਕੇ ਪੂਰਾ ਹੈ। ਬਲਵਿੰਦਰ ਸਿੰਘ ਜੀ, ਆ ਟਾਈਮ ਸੈੱਟ ਕਰ ਦਿਓ ਜੀ, ਯਾਰ ਟਾਈਮ ਸੈੱਟ ਕਰੋ, ਇਹਦਾ ਟਾਈਮ ਵੀ ਅੱਗੇ ਹੋ ਗਿਆ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਮ। ਜਿਸ ਪ੍ਰਭੂ ਦਾ ਨਾਮ ਸੁਭ ਗੁਣਾ ਕਰਕੇ ਪੂਰਾ ਹੈ, ਉਸ ਪੂਰੇ ਪ੍ਰਭੂ ਨੂੰ ਮਨ ਕਰਕੇ ਅਰਾਧਿਆ ਤੇ ਬਾਣੀ ਕਰਕੇ ਪੂਰੇ ਪ੍ਰਭੂ ਦੇ ਗੁਣਾਂ ਨੂੰ ਗਾਇਆ, ਤਾਂ ਕਹਿੰਦੇ ਭਾਈ ਅਸਾਂ ਨੇ ਉਸ ਪ੍ਰਭੂ ਨੂੰ ਪ੍ਰਾਪਤ ਕਰ ਲੈਣਾ। ਪੂਰੇ ਗੁਰਾਂ ਦਾ, ਪੂਰੇ ਗੁਰ ਕਾ ਸੁਣੋ ਉਪਦੇਸ਼। ਹੁਣ ਪੂਰੇ ਗੁਰੂ ਕੌਣ ਨੇ ਸਾਡੇ ਲਈ? ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਖੋ ਸਤਿਨਾਮ। ਪੂਰੇ ਗੁਰੂ ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਧੰਨ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਤਮਿਕ ਜੋਤ ਹਾਜ਼ਰਾ ਹਜੂਰ ਸਰਬ ਕਲਾ ਭਰਪੂਰ ਨਾਮ ਬਾਣੀ ਕੇ ਬੋਹਿਥ ਚਵਰਾਂ ਤਖਤਾਂ ਦੇ ਮਾਲਕ ਚੌ ਵਰਨਾਂ ਦੇ ਸਾਂਝੇ ਰਹਿਬਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰਨ ਗੁਰੂ ਨੇ।
ਤੇ ਗੁਰੂ ਨਾਨਕ ਅਕਾਲ ਪੁਰਖ ਵਾਹਿਗੁਰੂ ਦਾ ਅਵਤਾਰ ਸੀ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿ। ਆਪ ਖੁਦ ਪਰਮੇਸ਼ਰ ਗੁਰੂ ਨਾਨਕ ਹੋ ਕੇ ਆਏ। ਪਰਮੇਸ਼ਰ ਤਾਂ ਪਹਿਲਾਂ ਵੀ ਆਏ, ਰਾਮ ਜੀ ਦੇ ਰੂਪ ਵਿੱਚ ਆਏ, ਕ੍ਰਿਸ਼ਨ ਜੀ ਦੇ ਰੂਪ ਵਿੱਚ ਆਏ, ਰਾਮ ਜੀ ਦੇ ਰੂਪ ਵਿੱਚ ਆਏ ਚੌਦਾਂ ਕਲਾਂ, ਸ਼੍ਰੀ ਕ੍ਰਿਸ਼ਨ ਜੀ ਦੇ ਰੂਪ ਵਿੱਚ ਆਏ ਸੋਲਾਂ ਕਲਾਂ। ਪਰ ਜਦੋਂ ਇਸ ਕਲਯੁਗ ਦੇ ਵਿੱਚ ਆਏ ਤਾਂ ਸਰਬ ਕਲਾ ਸਮਰੱਥ ਗੁਰੂ ਨਾਨਕ ਸਾਹਿਬ ਜੀ ਆਏ। ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਉਹਨਾਂ ਦੀ ਆਤਮਿਕ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨ ਗੁਰੂ ਨੇ, ਜਿਹਦੇ ਵਿੱਚ ਕੋਈ ਵਹਿਮ ਨਹੀਂ, ਕੋਈ ਪਖੰਡ ਨਹੀਂ, ਕੋਈ ਡਰ ਨਹੀਂ। ਸੁਚੇਤ ਕੀਤਾ ਗਿਆ ਗੁਰੂ ਸਾਹਿਬ, ਸਾਨੂੰ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਵਿੱਚ ਜੋੜਿਆ ਗਿਆ ਹੈ, ਜੋ ਪਰਮੇਸ਼ਰ ਕਹਿੰਦਾ ਹੈ ਨਿਰਭਉ ਹੈ, ਨਿਰਵੈਰ ਹੈ, ਉਹ ਭੈ ਕਾਹੂ ਕੋ ਦੇਤਨ ਹੈ, ਨਹਿ ਭੈ ਮਾਨ ਤਾਨ। ਪਰਮੇਸ਼ਰ ਨਾ ਤਾਂ ਡਰਦਾ ਤੇ ਨਾ ਕਿਸੇ ਨੂੰ ਡਰਾਉਂਦਾ ਹੈ, ਉਹ ਭੈ ਤੋਂ ਰਹਿਤ ਹੈ, ਉਹ ਡਰਾਉਂਦਾ ਨਹੀਂ ਕਿਸੇ ਨੂੰ। ਬੰਦਾ ਆਪ ਦੇ ਪਾਲੇ ਕਰਕੇ ਡਰ ਜਾਂਦਾ ਹੈ ਪਰਮਾਤਮਾ ਤੋਂ, ਪਰਮਾਤਮਾ ਨਹੀਂ ਕਿਸੇ ਨੂੰ ਡਰਾਉਂਦਾ। ਜੇ ਕੋਈ ਭਾਈ ਪਾਪੀ ਹੈ, ਉਹ ਆਪਦੇ ਪਾਲੇ ਤੋਂ ਡਰਦਾ ਵੀ ਕਿਤੇ ਮੇਰਾ ਪਾਜਾ ਨਾ ਖੁੱਲ ਜਾਏ, ਪਰ ਪਰਮੇਸ਼ਰ ਨੇ ਥੋੜ੍ਹਾ ਡਰਾਉਣਾ। ਹਾਂ ਠੀਕ ਹੈ, ਅਸੀਂ ਕੀਤੇ ਪਾਪ ਹੈ, ਪਾਪਾਂ ਦਾ ਕਰਮ ਸਾਨੂੰ ਭੋਗਣਾ ਪੈਂਦਾ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਫਲ ਭੋਗਣਾ ਪੈਂਦਾ ਹੈ। ਪਰ ਸਤਿਗੁਰੂ ਜੀ ਪਾਪੀ ਦਾ ਵੀ ਉਧਾਰ ਕਰਦੇ ਆ, ਝੂਠਿਆਂ ਦਾ ਵੀ ਉਧਾਰ ਕਰਦੇ ਆ, ਚੋਰਾਂ ਦਾ ਵੀ ਉਧਾਰ ਕਰਦੇ ਆ। ਸਤਿਗੁਰੂ ਜੀ ਤਾਂ ਪੂਰੇ ਨੇ ਨਾ। ਸਤਿਗੁਰੂ ਜੀ ਨੇ ਪ੍ਰੇਮ ਦੇ ਨਾਲ ਸਮਝਾਇਆ, ਜਿਸ ਕਿਸੇ ਨੂੰ ਸਮਝਾਇਆ ਤੇ ਗੱਲ ਪ੍ਰੇਮ ਦੀ ਹੈ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਪ੍ਰਮਾਤਮਾ ਦੇ ਨਾਲ ਪ੍ਰੇਮ ਕੀਤਾ ਉਹੀ ਪੂਰਾ ਪ੍ਰਮਾਤਮਾ ਨੂੰ ਪਾਵੇਗਾ ਨਾ। ਜੇ ਪ੍ਰੇਮ ਹੀ ਨਹੀਂ ਕੀਤਾ, ਈਰਖਾ ਈਰਖਾ ਦਵੈਸ਼ ਦੇ ਵਿੱਚ ਹੀ ਫਸ ਗਿਆ, ਫੇਰ ਨਹੀਂ ਗੱਲ ਬਣਦੀ। ਤਾਂ ਕਰਕੇ ਉਹ ਅਕਾਲ ਪੁਰਖ ਵਾਹਿਗੁਰੂ ਜੋ ਸਾਨੂੰ ਸੁਚੇਤ ਕਰਦਾ, ਭਾਈ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਉਹ ਤੋਂ ਪਹਿਲਾਂ ਕੀ ਕਹਿੰਦੇ ਆ? ਕਹਿੰਦੇ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਕਹਿੰਦਾ ਤੜਕੇ ਨਾ ਸਮਝ ਲਈ ਵੀ ਅੰਮ੍ਰਿਤ ਵੇਲੇ ਉੱਠ ਕੇ ਇਕੱਲਾ ਨਹਾਉਣ ਨਾਲ ਗੱਲ ਬਣ ਗਈ ਵੀ ਲਓ ਜੀ ਮੈਂ ਤਾਂ ਇਸ਼ਨਾਨ ਪਾਣੀ ਕਰ ਲਿਆ ਤੇ ਮੇਰਾ ਅੰਮ੍ਰਿਤ ਵੇਲਾ ਸਫਲ ਹੈ। ਮਾਰ ਕਹਿੰਦੇ ਲੱਖਾਂ ਵਾਰੀ ਨਹਾ ਚੱਲੇ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਜੇ ਤੂੰ ਕਵੇਂ ਕੱਲਾ ਸੁਚਮਤਾ ਰੱਖਣ ਦੇ ਨਾਲ ਮੈਂ ਸੁੱਚਾ ਆ ਜਾਊਂ, ਮੇਰੇ ਪਾਪ ਧੋਤੇ ਜਾਣਗੇ, ਤਾਂ ਮਹਾਰਾਜ ਕਹਿੰਦੇ ਨਹੀਂ ਭਾਈ।
ਕਿਉਂ? ਸਤਿਗੁਰੂ ਜੀ ਬਚਨ ਕਰਦੇ ਆ। ਮਹਾਰਾਜ ਕਹਿੰਦੇ, ਨਹਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਪੋ ਲੱਥੇ ਨਹਾਤਿਆਂ, ਦੋਇ ਪਾ ਚੜੀਅਸ ਹੋਰ, ਬਾਹਰੋਂ ਧੋਤੀ ਤੁੰਬੜੀ, ਅੰਦਰ ਵਿਸਨ ਪੋਰ, ਸਾਧ ਭਲੇ ਅਨਨਾਤਿਆਂ, ਚੋਰ ਸੇ ਚੋਰਾ ਚੋਰ। ਕਹਿੰਦੇ ਕੌੜ ਤੁੰਮੇ ਵਰਗਾ ਸੁਭਾਅ ਚੱਕੀ ਫਿਰਦਾ, ਨਹਾਤਾ ਧੋਤਾ ਕੀ ਕਰੂ, ਈਰਖਾ ਦਵੈ ਸੋਨੀ ਹੈ। ਆਪਣਿਆਂ ਤੋਂ ਵੱਡਿਆਂ ਨੂੰ ਦੇਖ ਦੇਖ ਕੇ ਮੱਚੀ ਜਾਂਦਾ, ਸੜੀ ਜਾਂਦਾ, ਛੋਟਿਆਂ ਨਾਲ ਘਿਰਣਾ ਕਰੀ ਜਾਂਦਾ, ਨਹਾਉਣ ਦਾ ਕੀ ਫਾਇਦਾ? ਮਹਾਰਾਜ ਕਹਿੰਦੇ ਸੁੱਚੇ ਇਹ ਨਾ ਆਖੀਐ, ਬਹਿਣ ਜੋ ਪਿੰਡਾ ਧੋਏ। ਤੂੰ ਕਹੇ ਮੈਂ ਸੁੱਚਾ ਹੋ ਗਿਆ, ਨਹਾਤਾ ਧੋਤਾ ਹੋ ਗਿਆ, ਵੀ ਪਿੰਡਾ ਧੋ ਲਿਆ, ਸੁਚਮਤਾ ਆ ਗਈ। ਬਾਹਰਲੀ ਸੁਚਮਤਾ ਹੀ ਕੀਤੀ ਹੈ ਤੇ ਅੰਦਰਲੀ ਸੁਚਮਤਾ ਦੀ ਮਾਰ ਕਹਿੰਦੇ ਆ। ਕਹਿੰਦੇ ਬਾਹਰਲੀ ਸੁਚਮਤਾ ਦੇ ਨਾਲ ਕੀ ਕਰਦਾ ਬੰਦਾ? ਮੂਤ ਪਲੀਤੀ ਕੱਪੜ ਹੋਏ, ਦੇਹ ਸਾਬੁਨ ਲਈਆ ਉਹ ਧੋਏ। ਮੂਤ ਪਲੀਤੀ ਬਾਹਰ ਅੰਦਰ ਜਾਂਦਾ, ਸਰੀਰ ਨੂੰ ਧੋ ਲਿਆ, ਵਸਤਰਾਂ ਨੂੰ ਧੋ ਲਿਆ, ਉਹਨੂੰ ਸਾਬਣ ਨਾਲ ਧੋ ਲਿਆ, ਪਰ ਜਿਹੜਾ ਅੰਦਰਲਾ ਹੈ, ਭਰੀਐ ਮੱਤ ਪਾਪਾਂ ਕਾ ਸੰਗ ਉਹ ਧੋਪੈ ਨਾਵੈ ਕਰ। ਜਿਹੜੀ ਅੰਦਰ ਮੈਲ ਭਰੀ ਪਈ ਹੈ ਉਹ ਕਿਵੇਂ ਧੋਵੇਂਗਾ? ਖੰਡਨ ਕਰਦੇ ਨੇ ਮਹਾਰਾਜ, ਕਹਿੰਦੇ ਸੁੱਚੇ ਇਹ ਨਾ ਆਖੀਐ, ਬਹਿਣ ਜੋ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਮਨ ਦੇ ਵਿੱਚ ਪ੍ਰਮਾਤਮਾ ਦਾ ਨਾਮ ਵੀ ਹੋਵੇ, ਉਹ ਗੁਣ ਵੀ ਹੋਵੇ, ਅੰਦਰੋਂ ਵੀ ਸੁੱਚਾ ਹੋਵੇ ਸਾਧ ਸੰਗਤ ਜੀ। ਨਹੀਂ ਤਾਂ ਸੁਭਾਅ ਸਾਡਾ ਕਹਿੰਦਾ ਹੈ, ਬਾਹਰੋਂ ਚਿੱਟੇ ਦਿਖਦੇ ਆ। ਸਤਿਗੁਰੂ ਦਾ ਬਚਨ ਆਉਂਦਾ ਹੈ, ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ। ਗੱਲੀਂ ਬਾਤੀਂ ਅਸੀਂ ਚੰਗੇ ਬਣਦੇ, ਪਰ ਸਾਡਾ ਅਚਾਰ ਹੈ, ਸਾਡਾ ਵਰਤ ਵਰਤੇਵਾ ਬਹੁਤ ਖੋਟਾ ਹੈ। ਕਈ ਬੰਦੇ ਵੇਖਦੇ ਆ ਸਾਡੇ ਮੂੰਹ ਤੇ ਮੀਏ ਮਿੱਠੂ ਬਣ ਜਾਂਦੇ ਆ। ਆਪਾਂ ਬਹੁਤ ਛੇਤੀ ਗੱਲਾਂ ਚ ਆਉਂਦੇ ਵੀ ਇਹ ਬੰਦਾ ਆਪਣਾ ਸਤਿਕਾਰ ਕਰਦਾ ਹੈ, ਵੀ ਆਪਾਂ ਨੂੰ ਬੜਾ ਪਿਆਰ ਕਰਦਾ ਹੈ, ਪਰ ਭੁਲੇਖਾ ਹੀ ਹੈ। ਜਿਹੜਾ ਬਾਹਰੋਂ ਤੁਹਾਡੇ ਨਾਲ ਐਂ ਜੇ ਰਹਿੰਦਾ ਨਾ ਵੀ ਰਚ ਮਿਚ ਕੇ ਵੀ ਆਪਾਂ ਨੂੰ ਵੀ ਐਂ ਜੇ ਹੋ ਜਾਂਦਾ ਵੀ ਇਹ ਹੈ ਤਾਂ ਕੀ ਗੱਲ ਹੈ, ਕੋਈ ਗੱਲ ਨਹੀਂ, ਪਰ ਉਹ ਬੰਦਾ ਸਭ ਤੋਂ ਜ਼ਿਆਦਾ ਖੋਟੇ ਦਿਲ ਦਾ। ਮਹਾਰਾਜ ਕਹਿੰਦੇ ਅਚਾਰੀ ਅਸੀਂ ਚੰਗੀਆਂ, ਅਚਾਰ ਕਰਕੇ ਬਾਹਰੋਂ ਚੰਗੇ ਆ, ਪਰ ਮਨੋਂ ਕਸੁੱਤਾਂ ਕਾਲੀਆਂ, ਮਨ ਕਾਲਾ ਸਾਡਾ। ਐਵੇਂ ਨਹੀਂ ਭਗਤ ਫਰੀਦ ਸਾਹਿਬ ਜੀ ਨੇ ਕਿਹਾ, ਫਰੀਦਾ ਕਾਲੇ ਮਹਿੰਡੇ ਕੱਪੜੇ ਕਾਲਾ ਮਹਿੰਡਾ ਵੇਸ। ਕੀ ਹੋ ਗਿਆ ਕਾਲਾ ਲਿਬਾਸ ਪਾ ਲਿਆ? ਫਰੀਦ ਜੀ ਕਾਲਾ ਪਾਉਂਦੇ ਸੀ, ਅੱਜ ਕੱਲ੍ਹ ਦੇ ਸਾਡੇ ਸਿੱਖ ਨੀਲੇ ਚਿੱਟੇ ਕਾਲੇ ਬੰਨੀ ਫਿਰਦੇ ਆ, ਪੱਗਾਂ ਹੀ ਨੀਲੀਆਂ।
ਪਰ ਅੰਦਰ ਉਹ ਨੀਲ ਧਨ। ਨੀਲਾ ਬਾਣਾ ਸਤਿਗੁਰੂ ਕਲਗੀਧਰ ਨੇ ਪਵਾਇਆ ਸਾਡੇ। ਇੱਕ ਗੱਲ ਨੋਟ ਕਰਿਓ, ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਗੁਰੂ ਕੇ ਪਾਵਨ ਸਰੋਵਰ ਦੀ ਸੇਵਾ ਕਰਵਾਈ ਹੈ, ਉਦੋਂ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਦਾ ਚਿੱਟੇ ਵਸਤਰ ਸਨ। ਤੇ ਛੇਵੇਂ ਪਾਤਸ਼ਾਹ ਜੀ ਨੇ ਜਦੋਂ ਅਕਾਲ ਤਖਤ ਦੀ ਰਚਨਾ ਕੀਤੀ ਤਾਂ ਉਹਨਾਂ ਨੇ ਕੇਸਰੀ ਰੰਗ ਦਾ ਨਿਸ਼ਾਨ ਝੁਲਾਇਆ, ਸਿੱਖਾਂ ਦੇ ਵਿੱਚ ਕੇਸਰੀ ਵਸਤਰ ਸਿਰ ਤੇ ਪਹਿਨਣਾ ਸ਼ੁਰੂ ਕਰ ਦਿੱਤਾ, ਕੇਸਰੀ ਬਾਣਾ ਪਾਉਣਾ ਸ਼ੁਰੂ ਕਰ ਦਿੱਤਾ। ਤੇ ਧੰਨ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਖੰਡੇ ਬਾਟੇ ਦੀ ਪੌਲ ਸਜਾ ਕੇ ਅੰਮ੍ਰਿਤਧਾਰੀ ਬਣਾਉਣਾ ਕੀਤਾ, ਖਾਲਸੇ ਦੇ ਹੱਥ ਨੀਲਾ ਨਿਸ਼ਾਨ ਸਾਹਿਬ ਦੇ ਦਿੱਤਾ, ਉਦੋਂ ਫਿਰ ਸਿੱਖ ਨੀਲੇ ਬਾਣੇ ਵਿੱਚ ਆ ਗਏ। ਪਰ ਸਾਡੇ ਬਾਣੇ ਚਿੱਟੇ ਨੇ, ਮਨ ਕਾਲਾ ਹੈ। ਦੇਖਣ ਨੂੰ ਕੇਸਰੀ ਹੈ ਵੀ ਦੂਜੇ ਦੇ ਧਰਮ ਦੀ ਖਾਤਰ ਮਰਨਾ, ਪਰ ਆਪਣੇ ਲਈ ਮਰਦਾ ਫਿਰਦਾ, ਦੂਜਿਆਂ ਨੂੰ ਬੇਪਰਵਾਹ ਵੀ ਮਰੇ ਚਾਹੇ ਸੜੇ, ਆਪਾਂ ਕੀ ਲੈਣਾ। ਹਮ ਅਕਾਲੀ ਪੰਥ ਕੇ ਬਾਲੀ, ਹਮਰਾ ਪੰਥ ਨਿਆਰਾ। ਸਤਿਗੁਰੂ ਜੀ ਨੇ ਸਾਨੂੰ ਨਿਆਰਾ ਕੀਤਾ ਸੀ, ਪਰ ਅਸੀਂ ਨਿਆਰੇ ਥੋੜ੍ਹਾ ਹੈ, ਅਸੀਂ ਤਾਂ ਉੱਦਾਂ ਦੇ ਬਣ ਗਏ। ਮਾਫ ਕਰਨਾ, ਪੱਗਾਂ 'ਚ ਸਿਰ ਫਸਾ ਕੇ ਅਸੀਂ ਨਾਲੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਨਾਲੇ ਹੋਰ ਪਾਸੇ ਸੀਸ ਝੁਕਾਉਂਦੇ ਫਿਰਦੇ ਹਾਂ। ਤੇ ਪੂਰਾ ਗੁਰੂ ਕੀ ਕਰੇਗਾ? ਪੂਰੇ ਗੁਰੂ ਦਾ ਉਪਦੇਸ਼ ਹੀ ਨਹੀਂ ਸੁਣਿਆ, ਅਸੀਂ ਕਮਾਇਆ ਹੀ ਨਹੀਂ, ਕੀ ਕਰਾਂਗੇ? ਗੁਰੂ ਸਾਹਿਬ ਨੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਿਆ, ਬਾਣੀ ਔਰ ਬਾਣੇ ਦੇ ਨਾਲ ਜੋੜਿਆ। ਧੰਨ ਦਸ਼ਮੇਸ਼ ਮਹਾਰਾਜ ਕਹਿੰਦੇ, ਜਿਵੇਂ ਇੱਕ ਪੰਛੀ ਦੋ ਖੰਭਾਂ ਤੋਂ ਬਗੈਰ ਉੱਡ ਨਹੀਂ ਸਕਦਾ, ਇੱਕ ਖੰਭ ਕਿਤੇ ਪੰਛੀ ਦਾ ਟੁੱਟ ਜਾਏ ਜਾਂ ਝੜ ਜਾਏ, ਪੰਛੀ ਉੱਡ ਨਹੀਂ ਸਕਦਾ ਨਾ। ਇਸੇ ਤਰ੍ਹਾਂ ਗੁਰੂ ਕਾ ਸਿੱਖ ਵੀ ਇੱਕ ਪੰਛੀ ਦੀ ਤਰ੍ਹਾਂ ਹੈ। ਤੇ ਇਸ ਗੁਰੂ ਕੇ ਸਿੱਖ ਰੂਪ ਪੰਛੀ ਦੇ ਦੋ ਖੰਭ ਨੇ, ਉਹ ਕਿਹੜੇ ਹੈ? ਬਾਣੀ ਔਰ ਬਾਣਾ। ਕਈਆਂ ਕੋਲੇ ਬਾਣੀ ਹੈ, ਬਾਣਾ ਨਹੀਂ। ਬਹੁਤ ਵੇਖੇ ਆ, ਕਈ ਦਿਨ ਹੋ ਗਏ ਪ੍ਰਤੱਖ ਵੀ ਮੈਂ ਵੇਖਿਆ ਬਾਣੀ ਪੜ੍ਹਨ ਵਾਲੇ, ਦਾੜ੍ਹੀਆਂ ਕੁੱਟਣੀਆਂ, ਕਿਰਪਾਨ ਕੋਈ ਨਹੀਂ ਪਾਈ, ਬਾਣੀ ਪੜ੍ਹ ਰਹੇ ਆ, ਅਖੰਡ ਪਾਠਾਂ ਦੇ ਰੌਲਾ, ਉਹ ਕੀ ਬਣ ਗਿਆ ਧੰਦਾ, ਪਰ ਬਾਣੀ ਨੂੰ ਅੰਦਰ ਧਾਰਨ ਹੀ ਨਹੀਂ ਕੀਤਾ, ਧੰਦਾ ਬਣਾ ਲਿਆ ਕਈ ਲੋਕਾਂ ਨੇ ਬਾਣੀ ਨੂੰ ਧੰਦਾ। ਇੱਦਾਂ ਦੇ ਵੀ ਹੈ।
ਤੇ ਬਾਣੀ ਨੂੰ ਲੋਕਾਂ ਨੇ ਕਈਆਂ ਨੇ ਧੰਦਾ ਬਣਾ ਰੱਖਿਆ, ਪਰ ਕੀ ਕਰੋਗੇ, ਉਹ ਪੂਰਾ ਗੁਰੂ ਉਹਨਾਂ ਤੇ ਕਿਰਪਾ ਕਰ ਦੇਗਾ। ਉਹ ਤਾਂ ਰੋਟੀਆਂ ਕਾਰਨ ਪੂਰਾ ਕਾਲ, ਉਹ ਰੋਟੀਆਂ ਕਾਰਨ ਆਪਦਾ ਜੁਗਾੜ ਬਣਾ ਲਿਆ। ਪਰ ਮਹਾਰਾਜ ਕਹਿੰਦੇ ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਈਆ ਪਾਇਆ, ਪੂਰੇ ਕੇ ਗੁਣ ਗਾਓ। ਪੂਰੇ ਗੁਰੂ ਦੇ ਗੁਣ ਨੂੰ ਵੀ ਧਾਰਨ ਕਰ। ਗੁਰਮੁਖਾਂ ਦੇ ਬਚਨ ਨੇ, ਕਹਿੰਦੇ ਜਿਹੜਾ ਗੁਰਮੁਖ ਸਾਬਤ ਸੂਰਤ ਹੈ ਨਾ, ਸਾਬਤ ਸੂਰਤ, ਉਹ ਸਭ ਤੋਂ ਵੱਡਾ ਧਰਮੀ ਬੰਦਾ, ਸਾਬਤ ਸੂਰਤ। ਪਰ ਜਿਹਨੇ ਇਸ ਸਾਬਤ ਸੂਰਤ ਨੂੰ ਵਿਗਾੜਨਾ ਕੀਤਾ, ਸਾਬਤ ਸੂਰਤ ਰੱਬ ਦੀ ਭੰਨੈ ਬੇਈਮਾਨ, ਉਹਦਾ ਕੋਈ ਧਰਮ ਨਹੀਂ। ਅਸੀਂ ਧਰਮੀ ਅਖਵਾਉਂਦੇ ਬਹੁਤ। ਕੱਲ੍ਹ ਇੱਥੇ ਸੇਵਾਦਾਰ ਮੁੰਡੇ ਸੇਵਾ ਕਰੀ ਜਾਂਦੇ ਸੀ, ਮੈਂ ਉਹਨਾਂ ਨਾਲ ਇੱਕ ਗੱਲ ਸਾਂਝੀ ਸਾਂਝੀ ਲੱਗ ਗਿਆ ਕਰਨ। ਤੇ ਗੱਲ ਕੀ ਕਹਿੰਦੇ ਜੀ, ਮੈਂ ਸਵਾਲ ਕੀਤਾ ਉਹਨਾਂ ਨਾਲ, ਗੱਲਾਂ ਲੱਗਿਆ ਕਰਨ। ਮੈਂ ਕਿਹਾ ਸੇਵਾ ਤਾਂ ਇੱਥੇ ਵੀ ਬਹੁਤ ਕਰਦੇ ਆ, ਤੇ ਇੱਕ ਥਾਂ ਮੈਂ ਕਿਹਾ ਮੈਂ ਡਿਊਟੀ ਕਰਦਾ ਸੀ, ਉੱਥੇ ਵੀ ਮੈਂ ਸੇਵਾ ਕਰਦਾ ਸੀ, ਤੇ ਮੈਂ ਸੇਵਾਦਾਰਾਂ ਨੂੰ ਆਵਾਜ਼ ਮਾਰੀ। ਕੱਲ੍ਹ ਵਾਲੇ ਸੇਵਾਦਾਰਾਂ ਦੀ ਗਿਣਤੀ ਤੁਸੀਂ ਸੁਣੋਗੇ ਨਾ, ਮੈਂ ਕਹਿੰਦਾ ਜਿੰਨੇ ਗੁਰੂ ਕੀ ਸੰਗਤ ਵਿੱਚ ਬੈਠਣ ਵਾਲੇ ਆ ਬਹੁਤ ਮਾਈਆਂ ਬੀਬੀਆਂ ਤੇ ਮਹਾਰਾਜ ਦੀ ਬੜੀ ਕਿਰਪਾ ਹੈ। ਐਵੇਂ ਨਹੀਂ ਸਤਿਗੁਰਾਂ ਨੇ ਕਿਹਾ ਮਾਈਆਂ ਰੱਬ ਰਜਾਈਆਂ ਉਧਰ ਨਾ, ਮਾਈਆਂ ਨੂੰ ਰੱਜੀਆਂ ਹੋਈਆਂ ਕਿਹਾ ਸਤਿਗੁਰਾਂ ਨੇ, ਵਰ ਦਿੱਤਾ ਹੈ। ਧੰਨ ਪੰਜਵੇਂ ਪਾਤਸ਼ਾਹ ਜੀ ਨੇ ਬਹੱਤਰ ਪੀੜ੍ਹੇ ਮਾਈਆਂ ਨੂੰ ਬਖਸ਼ਿਸ਼ ਕੀਤੀ ਹੈ, ਬਾਈ ਬਹੱਤਰ, ਬਾਈ ਮੰਜੀਆਂ ਗੁਰਸਿੱਖਾਂ ਦੀਆਂ ਤੇ ਬਹੱਤਰ ਪੀੜ੍ਹੇ ਮੰਜੀਆਂ ਬੀਬੀਆਂ ਦੀਆਂ ਸੀ। ਤੇ ਮੈਂ ਬਲਿਹਾਰ ਹਾਂ ਉਹਨਾਂ ਮਾਤਾਵਾਂ ਤੇ ਬੀਬੀਆਂ ਤੇ ਜਿਨ੍ਹਾਂ ਨੇ ਇੱਕ ਆਵਾਜ਼ ਤੇ ਆ ਕੇ ਸਤਿਗੁਰਾਂ ਦੇ ਪਾਵਨ ਦਰਬਾਰ ਦੀ ਸੇਵਾ ਕੀਤੀ। ਮਾਫ ਕਰਨਾ, ਹੁਣ ਕਹਿ ਤਾਂ ਦਿਓਗੇ ਵੀ ਬਾਬਾ ਆਏ, ਬਸ ਇੱਧਰਲੇ ਕੰਨ 'ਚ ਪਾਏ ਤੇ ਦੂਜੇ ਕੰਨ 'ਚ ਕੱਢਣ ਜੋਗੇ ਰਹਿ ਗਏ, ਸਤਿਗੁਰਾਂ ਦੇ ਚਰਨਾਂ 'ਚ ਬਹਿ ਕੇ ਸਿਰ ਹਿਲਾਉਣ ਜੋਗੇ ਰਹਿ ਗਏ, ਪਰ ਗੁਰੂ ਦੀ ਸੇਵਾ ਖਾਤਰ ਕੋਈ ਸਿਆਣਾ ਬੰਦਾ ਪਹੁੰਚਿਆ ਹੀ ਕੋਈ। ਕੀ ਕਰਾਂਗੇ ਅਸੀਂ? ਗੁਰੂ ਦੀ ਸੇਵਾ, ਸਤਿਗੁਰਾਂ ਦੇ ਦਰ ਘਰ ਦੀ ਸੇਵਾ ਕਰਨ ਲੱਗਿਆ ਪਤਾ ਨਹੀਂ ਸਾਡੇ ਕੋਲੇ ਟਾਈਮ ਕੋਈ ਨਹੀਂ, ਹੋਰ ਤਰ੍ਹਾਂ ਦੇ ਬੜੇ ਟਾਈਮ ਨਿਕਲ ਜਾਣਗੇ, ਪਰ ਗੁਰੂ ਦੀ ਸੇਵਾ ਖਾਤਰ ਟਾਈਮ ਕੋਈ ਨਹੀਂ। ਕਿੰਨੇ ਹੋਣਗੇ ਮੁੰਡੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੇ, ਚਾਰ ਜਣੇ।
ਤੇ ਦੋ ਗੁਰਸਿੱਖ ਹੋਰ ਆਏ ਸੀ ਮਿਸਤਰੀਆਂ ਪਰਿਵਾਰਾਂ ਦੇ, ਛੇ ਜਣੇ। ਗੁਰੂ ਘਰ ਦੇ ਪ੍ਰਬੰਧਕਾਂ ਦੇ ਵਿੱਚੋਂ ਭਾਈ ਬਲਵਿੰਦਰ ਸਿੰਘ ਆ ਬੈਠਾ ਤੁਹਾਡੇ, ਸਾਰਾ ਲੰਗ ਲਗਾ ਕੇ, ਹੋਰ ਕੋਈ ਨਹੀਂ ਇੱਦਾਂ ਦਾ ਪਹੁੰਚਿਆ। ਕੀ ਗੱਲ ਭਾਈ, ਗੁਰਦੁਆਰਾ ਤੁਹਾਡਾ ਹੈ ਨਹੀਂ? ਫਿਰ ਸਾਰੇ ਹੱਕ 'ਚ ਬੋਲਿਆ, ਸਾਡਾ ਗੁਰਦੁਆਰਾ ਜੀ, ਸਾਡਾ ਗੁਰਦੁਆਰਾ। ਮੈਂ ਤਾਂ ਮੰਨਦਾ ਨਹੀਂ ਵੀ ਤੁਹਾਡਾ ਹੋਊ। ਅਸੀਂ ਗੁਰੂ ਘਰ ਦੇ ਹੱਕਦਾਰ ਹਾਂ, ਤਾਂ ਗੁਰੂ ਦੀ ਚਾਕਰੀ ਕਰਨ ਵਾਸਤੇ ਦੋ ਵਾਜਾਂ ਮਾਰੀਏ, ਚਾਰ ਵਾਜਾਂ ਮਾਰੀਏ। ਕੀ ਗੱਲ ਭਾਈ, ਅਸਰ ਨਹੀਂ ਹੁੰਦਾ? ਫਿਰ ਤਾਂ ਮੇਰੇ ਵਰਗੇ ਨੂੰ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਜਿਹੜਾ ਕਥਾ ਤੇ ਲੱਗਦਾ ਹੈ ਜਾਂ ਤੜਕੇ ਸਾਢੇ ਤਿੰਨ ਵਜੇ ਤੋਂ ਲੱਗਦਾ, ਫਿਰ ਤਾਂ ਕੋਈ ਫਾਇਦਾ ਹੀ ਕੋਈ ਨਹੀਂ ਹੈ। ਸਾਡੇ ਤੇ ਅਸਰ ਹੀ ਕੋਈ ਨਹੀਂ ਬਾਣੀ ਹੋਰ ਬਾਣੀ ਦਾ। ਫਿਰ ਕਹਿੰਦੇ ਜੀ ਸਾਨੂੰ ਸੁੱਖ ਮਿਲੇ, ਮਿਲ ਜੂ ਸੁੱਖ? ਕਿਵੇਂ ਮਿਲੇਗਾ ਸੁੱਖ? ਬਸ ਅਸੀਂ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ। ਫਿਰ ਸਤਿਗੁਰਾਂ ਦਾ ਵਚਨ ਇਹ ਸਾਡੇ ਤੇ ਢੁਕਦਾ ਹੈ। ਗੱਲੀਂ ਬਾਤੀਂ ਚੰਗੀਆਂ, ਪਰ ਵਿਹਾਰ ਕਰਕੇ ਗੁਰੂ ਤੋਂ ਕੋਹਾਂ ਦੂਰ ਆਂ। ਕਿੱਥੇ ਗਈ ਸਾਡੀ ਸਿੱਖੀ? ਕਿੱਥੇ ਗਈ ਸਾਡੀ ਸੇਵਕੀ? ਅਸੀਂ ਗੁਰੂ ਨੂੰ ਮੱਥਾ ਟੇਕਣ ਯੋਗ ਰਹਿ ਗਏ ਭਾਈ। ਮਾਫ ਕਰਨਾ, ਕੱਲਾ ਮੱਥਾ ਟੇਕੇ ਨਾਲ ਜਾਂ ਬੈਠੇ ਨਾਲ ਨਹੀਂ ਗੱਲ ਬਣਨੀ, ਗੱਲ ਤਾਂ ਮਨ ਮੰਨੇ ਦੀ ਹੈ ਨਾ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਕਰ ਮਾਨੀ, ਜਿਹਨੇ ਗੁਰੂ ਦੇ ਬਚਨ ਵੀ ਸੱਚ ਕਰਕੇ ਮੰਨਿਆ ਭਾਈ। ਮੇਰੇ ਵਰਗਾ ਗਾ ਤਾਂ ਦਿੰਦਾ ਹੈ ਵੀ ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਗਾਉਣ ਵਾਲੇ ਵੀ ਬੋਲਣ ਵਾਲੇ ਵੀ ਬਥੇਰੇ ਹੋਣਗੇ, ਬਸ ਗਾਇਆ ਤੇ ਸੁਣਿਆ ਹੀ ਹੈ, ਮੰਨਿਆ ਥੋੜ੍ਹਾ ਭਾਈ। ਹਾਂ, ਹੋਰ ਬਥੇਰੇ ਅਸੀਂ ਨੁਕਤਾਚੀਨੀ ਬਥੇਰੀ ਕੱਢ ਦਿਆਂਗੇ, ਪਰ ਜਦੋਂ ਇਹੋ ਜਿਹੀ ਸਮਾਂ ਆ ਜਾਂਦਾ ਸੇਵਾ ਦਾ, ਉਦੋਂ ਸਾਡੇ ਪੈਰ ਪਿੱਛੇ ਹਟ ਜਾਂਦੇ। ਮਾਫ ਕਰਨਾ ਗੁਰੂ ਸਵਾਰਿਓ, ਇੱਦਾਂ ਨਹੀਂ ਹੋਣਾ ਚਾਹੀਦਾ। ਕਿੱਡਾ ਵੱਡਾ ਨਗਰ, ਕਿੰਨੇ ਘਰ, ਤੇ ਘਰਾਂ ਦੇ ਵਿੱਚ ਚਾਰ ਚਾਰ ਜੀਅ ਹੋਣ ਤੇ ਗੁਰੂ ਦੀ ਸੇਵਾ ਖਾਤਰ ਸਾਰੀ ਪੰਜ ਚਾਰ ਜਣੇ ਹੋਣ, ਕਿੱਥੋਂ ਦੀ ਸਾਡੀ ਘਾਲ ਕਮਾਈ, ਕਿੱਥੋਂ ਦੇ ਅਸੀਂ ਸਿੱਖ ਤੇ ਗੁਰੂ, ਕਿੱਥੋਂ ਦੇ ਅਸੀਂ ਗੁਰੂ ਕੇ ਸਤਸੰਗੀ ਹੋਵਾਂਗੇ ਗੁਰੂ ਪਿਆਰੇ। ਹਾਂ, ਉਹ ਗੱਲ ਹੁੰਦੀ ਹੈ ਵੀ ਮੌਕੇ ਤੇ ਬੋਲਦਾ ਜੀ ਸਾਨੂੰ ਪਤਾ ਨਹੀਂ। ਲਗਾਤਾਰ ਪੰਜ ਛੇ ਦਿਨ ਬੇਨਤੀਆਂ ਕਰਦੇ ਆ ਰਹੇ, ਭਾਈ ਦਰਬਾਰ ਸਾਹਿਬ ਦੀ ਸੇਵਾ ਕਰਨੀ ਹੈ, ਦਰਬਾਰ ਸਾਹਿਬ ਦੀ ਸੇਵਾ ਕਰਨੀ ਹੈ। ਕੀ ਗੱਲ ਭਾਈ, ਸਾਰੇ ਨੂੰ ਕੰਮ ਹੋ ਗਿਆ, ਸਾਰੇ ਇੱਕਦਮ ਬਿਜੀ ਹੋ ਗਏ।
ਗੁਰੂ ਦੀ ਅਸੀਂ ਖੁਸ਼ੀ ਲੈਣੀ ਹੈ ਤਾਂ ਮਹਾਰਾਜ ਕਹਿੰਦੇ ਗੁਰ ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਚਿੱਤ ਜੁੜਿਆ ਹੋਵੇ ਤੇ ਚਿੱਤ ਸਾਡਾ ਗੁਰੂ ਤੋਂ ਮਾਫ ਕਰਨਾ, ਤਨ ਕਰਕੇ ਹਾਜ਼ਰ ਹਾਂ, ਮਨ ਹਜੇ ਤੱਕ ਗੁਰੂ ਨਾਲ ਨਹੀਂ ਜੁੜਿਆ। ਜਿੱਥੇ ਮਨ ਜੁੜ ਗਿਆ ਉਹਦੇ ਕਹਿਣ ਦੀ ਲੋੜ ਨਹੀਂ, ਉਹਦੇ ਪੁੱਛਣਾ ਪਵੇਗਾ, ਦੱਸੋ ਜੀ ਕਿਹੜੀ ਸੇਵਾ ਰਹਿੰਦੀ ਹੈ ਮੈਂ ਕਰਨੀ ਹੈ। ਫਿਰ ਮੇਰੇ ਵਰਗੇ ਨੂੰ ਵੀ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਆਹ ਸੇਵਾ ਕਰਨੀ ਹੈ। ਫਿਰ ਗੁਰੂ ਕੇ ਪਿਆਰੇ ਸਿੱਖ ਪੁੱਛਦੇ ਐ ਵੀ ਦੱਸੋ ਜੀ ਕੀ ਕਰਨਾ ਹੈ। ਇੱਦਾਂ ਦੇ ਗੁਣ ਧਾਰਨ ਕਰਨੇ ਪੈਣਗੇ, ਗੱਲੀ ਬਾਤੀ ਨਹੀਂ। ਭਗਤ ਕਬੀਰ ਸਾਹਿਬ ਕਹਿੰਦੇ ਰਾਮ ਰਾਮ ਸਭ ਕੋ ਕਹੈ, ਰਾਮ ਰਾਮ ਹਰ ਕੋਈ ਕਹਿੰਦਾ, ਸਾਰੇ ਕਹਿੰਦੇ ਨੇ ਰਾਮ ਰਾਮ, ਪਰ ਅੰਦਰੋਂ ਵਿਰਲਾ। ਉਹਨਾਂ ਦੀ ਕੈਟਾਗਰੀ ਦੇ ਵਿੱਚੋਂ ਆਪਾਂ ਨਿਕਲ ਗਏ ਭਾਈ, ਸੱਚੇ ਤੇ ਸੁੱਚੇ ਸਿੱਖ ਬਣ ਗਏ, ਸਤਿਗੁਰਾਂ ਦੇ ਬਚਨਾਂ ਦੇ ਅਧਿਕਾਰੀ ਬਣ ਗਏ। ਫੇਰ ਹੀ ਗੁਰੂ ਨੇ ਕਿਰਪਾ ਕਰਨੀ ਹੈ ਨਾ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਈਐ ਪੂਰੇ ਕੇ ਗੁਣ ਗਾਓ। ਗੁਣ ਵੀ ਗਾਈਏ, ਗੁਰੂ ਗੁਣਾਂ ਦੀ ਦਾਤ ਬਖਸ਼ਦਾ, ਉਹਨਾਂ ਗੁਣਾਂ ਨੂੰ ਜ਼ਿੰਦਗੀ 'ਚ ਦੁਹਰਾਉਣਾ ਹੈ। ਉਹ ਦਰ ਆਇਆ ਗੁਰੂ। ਕੀ ਅਸੀਂ ਗਰੰਟੀ ਲੈ ਲਾਂਗੇ ਵੀ ਹਾਂ ਭਾਈ ਵੀ ਮੈਂ ਪੜ੍ਹਦਾ ਜੀ ਤੜਕੇ ਨਿਤਨੇਮ ਹੱਥ ਨੇ ਮੈਂ ਗੁਟਕਾ ਸਾਹਿਬ ਲੈ ਕੇ ਮੈਂ ਤਾਂ ਕਹਿੰਦਾ ਨੇ ਵੀ ਪੜ੍ਹਦੇ ਹੋਵੋਗੇ ਭਾਈ। ਸਤਿਗੁਰਾਂ ਦੇ ਸਨਮੁਖ ਪ੍ਰਤੱਖ ਪ੍ਰਮਾਣ ਦੀ ਲੋੜ ਪੈਂਦੀ ਹੈ। ਬੱਚਾ ਸਾਧ ਸੰਗਤ ਜੀ ਕਿੰਨਾ ਮਰਜ਼ੀ ਪੜ੍ਹਦਾ ਹੋਵੇ, ਪਰ ਟੀਚਰ ਉਹਦੀ ਪੜ੍ਹਾਈ ਉਦੋਂ ਮੰਨਦਾ ਜਦੋਂ ਟੈਸਟ ਦੇ ਵਿੱਚ ਕੁਛ ਲਿਖਦੇ ਤੇ ਟੈਸਟ ਕਲੀਅਰ ਕਰਦੇ ਵੀ ਹਾਂ ਹੁਣ ਬੱਚਾ ਪੜ੍ਹਦਾ ਹੈ। ਜਾਂ ਸੇਵਾ ਕਰਨੀ ਸਾਧ ਸੰਗਤ ਜੀ ਇਹ ਗੁਰੂ ਦੇ ਦਰ ਦਾ ਪਰਚਾ ਹੀ ਹੈ। ਹੁਣ ਪਰਚੇ 'ਚ ਅਸੀਂ ਪਤਾ ਨਹੀਂ ਕਿੰਨੇ ਨੂੰ ਪਾਸ ਹੋਏ। ਮੈਂ ਦਾਅਵੇ ਨਾਲ ਕਹਿ ਸਕਦਾ ਜਿੰਨੇ ਬੈਠੇ ਹੋ ਤੁਹਾਡੇ ਚੋਂ ਇੱਕ ਪਰਸੈਂਟ ਹੀ ਹੈ, ਸੌ ਦੇ ਵਿੱਚੋਂ ਇੱਕ ਜਣਾ ਹਾਜ਼ਰੀ ਗੁਰੂ ਪਿਆਰੇ। ਕਿਵੇਂ ਕਹਿ ਦਾਂਗੇ ਅਸੀਂ ਗੁਰੂ ਘਰ ਸਾਡਾ, ਅਸੀਂ ਗੁਰੂ ਕੇ ਸਤਸੰਗੀ ਹਾਂ। ਮੇਰੇ ਵਰਗਾ ਜੇ ਗੁਰਬਾਣੀ ਦੀ ਪੰਕਤੀ ਦੀ ਕੋਈ ਸੱਚੀ ਗੱਲ ਕਰਦੇ, ਚਾਰੇ ਜਾ ਕੇ ਬਾਬੇ ਦੇ ਮਗਰ ਜ਼ਰੂਰ ਪੈ ਜਾਂਗੇ, ਪਰ ਆਪਦੇ ਵਾਰੀ ਕੀ ਹੋ ਜਾਂਦਾ? ਹਾਂਜੀ, ਇਹ ਕਿਵੇਂ ਕਹਦਾ ਜੀ ਵੀ ਰੁਮਾਲਾ ਨਹੀਂ ਚੜਾਉਣਾ ਜੀ, ਮਾਇਆ ਨਹੀਂ ਪਾਉਣੀ ਜੀ, ਦੇਗ ਨਹੀਂ ਕਰਾਉਣੀ ਜੀ। ਸਤਿਗੁਰੂ ਜੀ ਤਾਂ ਅੰਦਰ ਦੀ ਗੱਲ ਕਰਦੇ ਐ, ਤੇ ਸਤਿਗੁਰੂ ਜੀ ਤਾਂ ਇਹ ਵੀ ਗੱਲ ਕਰਦੇ ਵੀ ਸੇਵਾ ਕਰਨੀ, ਹੁਣ ਸੇਵਾ ਪਿੱਛੇ ਕਿੱਥੇ ਹੈ ਭਾਈ? ਗੁਣ ਧਾਰਨ ਕਰੀਏ ਗੁਰੂ ਦੇ। ਨਹੀਂ ਤਾਂ ਮਹਾਰਾਜ ਕਹਿੰਦੇ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਈ। ਸਤਿਗੁਰੂ ਜੀ ਨੇ ਸੱਚ ਕਿਹਾ ਕਿ ਅਸੀਂ ਅੰਮ੍ਰਿਤ ਰੂਪ ਬਾਣੀ ਨੂੰ ਛੱਡ ਕੇ ਜਿੱਥੇ ਸਾਨੂੰ ਵਿਖ ਭਾਵ ਜ਼ਹਿਰ ਮਿਲੇ, ਹੁਣ ਜ਼ਹਿਰ ਕੀ ਹੈ ਗੁਰਸਿੱਖ ਦੇ ਲਈ? ਗੁਰੂ ਨੂੰ ਛੱਡ ਕੇ ਮਨਮਤ ਪਾਸੇ ਜਾਣਾ ਗੁਰੂ ਦੇ ਲਈ ਸਾਧ ਸੰਗਤ ਜੀ ਹੈ।
ਮਾਫ ਕਰਨਾ, ਇੱਥੇ ਕੋਈ ਫਰੀ ਦਾ ਕੋਈ ਲੱਗਿਆ ਹੋਵੇ ਵੀ ਆਹ ਚੀਜ਼ ਫਰੀ ਮਿਲਣੀ ਹੈ, ਇੱਕ ਦੂਜੇ ਨੂੰ ਪਿੱਛੇ ਸੜ ਸੜ ਭੱਜਾਂਗੇ। ਵੇਖਦੀ ਆ ਨਾ ਸੋਸ਼ਲ ਮੀਡੀਆ ਤੇ, ਕਹਿੰਦੇ ਆਹ ਦੇਖੋ ਸਿੱਖਾਂ ਦੀ ਕੌਮ, ਸਿੱਖ ਹੱਕ ਸੱਚ ਲਈ ਇੱਥੇ ਬ੍ਰੈਡਾਂ ਪਕੌੜਾਂ ਦੇ ਲਈ ਲਈ ਲੜੀ ਜਾਂਦੇ, ਲੁੱਟ ਮਚਾ ਫਰੀ ਦਾ ਭੱਜੇ ਫਿਰਾਂਗੇ। ਜੇ ਕੁਝ ਮਿਲਦਾ ਹੋਵੇ, ਖਾਣ ਪੀਣ ਨੂੰ ਹੋਵੇ, ਇੱਕ ਦੂਜੇ ਤੋਂ ਵੱਧ ਕੇ ਅੱਗੇ ਆਵਾਂਗੇ। ਪਰ ਜਿੱਦੇ ਕਹਿ ਦਈਏ ਗੁਰੂ ਦੀ ਗੱਲ, ਗੁਰੂ ਲਈ ਆਹ ਕਰਨਾ, ਉਹਦੇ ਵਿਰਲੇ ਟਾਵੇਂ ਟੱਕਰਦੇ ਆ ਭਾਈ। ਐਵੇਂ ਨਹੀਂ ਸਤਿਗੁਰਾਂ ਨੇ ਕਿਹਾ, ਜਗ ਮੈਂ ਊਤਮ ਕਾਢੀਐ ਬਿਰਲੇ ਕੇਈ ਕੇ, ਕਹਿੰਦੇ ਉਹਦਾ ਵਿਰਲੇ ਨੇ। ਕਮਾਉਣਾ ਸਿੱਖੀਏ ਗੁਰੂ ਦਾ ਬਚਨ ਗੁਰੂ ਪਿਆਰਿਓ, ਨਾ ਤਾਂ ਕੱਲੀ ਦਿੱਤੀ ਮਾਇਆ ਦੇ ਨਾਲ ਕੁਝ ਹੋਣਾ ਹੈ, ਕਰਨ ਦੇ ਨਾਲ ਕੁਝ ਹੋਣਾ। ਸਤਿ ਜੀ, ਨਿਰੀ ਮਾਇਆ ਕੋਈ ਸਭ ਕੁਝ ਨਹੀਂ ਹੁੰਦੀ। ਸਤਿਗੁਰੂ ਜੀ ਨੇ ਤਾਂ ਕਿਹਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈਐ। ਤੇ ਧੰਨ ਭਾਗ ਉਹਨਾਂ ਗੁਰਮੁਖਾਂ ਦੇ, ਉਹਨਾਂ ਮਾਤਾਵਾਂ ਬੀਬੀਆਂ ਦੇ ਸਾਰਾ ਕ੍ਰੈਡਿਟ, ਸਾਰਾ ਨਗਰ ਦਾ ਫਲ ਉਹ ਸਾਰਾ ਹੀ ਲੈ ਗਏ ਝੋਲੀ ਪਾ। ਅਸੀਂ ਤਾਂ ਖਾਲੀ ਰਹੇ, ਖਾਲੀ ਖਾਲੀ ਨਹੀਂ। ਗੁਰੂ ਨਾਨਕ ਦੇ ਦਰ ਘਰ ਤੋਂ ਜੇ ਝੋਲੀਆਂ ਪਾਉਣ ਭਰਨੀਆਂ ਤਾਂ ਫਿਰ ਇਹੋ ਜਿਹੇ ਪਰਚਿਆਂ ਵਿੱਚ ਪਾਸ ਹੋਇਆ ਕਰੋ ਪਿਆਰੇ। ਸੇਵਾ ਹਜੇ ਵੀ ਬਹੁਤ ਕਰਨ ਵਾਲੀ ਹੈ। ਆ ਗੱਦੇ ਵਿਛਾਉਣ ਵਾਲੇ ਆ, ਜਾਂ ਸੁੱਕ ਜਾਣੇ ਪਰਦੇ, ਵਿਛਾਈ ਸੁੱਕ ਜਾਣੀ। ਜੇ ਹੈ ਕੁਝ ਮਾੜਾ ਮੋਟਾ ਗੁਰੂ ਦੇ ਪ੍ਰਤੀ ਪਿਆਰ ਤਾਂ ਬਿਨਾਂ ਬਾਜ ਮਾਰੇ ਤੋਂ ਆ ਜਾਓ, ਵਿਛਾਈ ਕਰ ਦਿਓ ਗੁਰੂ ਘਰ ਦੇ ਦਰਬਾਰ, ਕਰ ਲਓ ਸੇਵਾ, ਲਾਹੇ ਪ੍ਰਾਪਤ ਕਰ ਲਓ। ਇਹੀ ਪੂਰੇ ਗੁਰਾਂ ਦਾ ਗੁਣ ਹੈ ਭਾਈ। ਗੱਲੀਂ ਬਾਤੀਂ ਨਹੀਂ ਗੱਲ ਬਣਨੀ, ਕਰਨਾ ਪੈਣਾ ਗੁਰ ਸਿੱਖੋ, ਫੇਰ ਹੀ ਗੁਰੂ ਨੇ ਕਿਰਪਾ ਕਰ ਦੇਣੀ ਹੈ। ਇਸ ਕਰਕੇ ਸਤਿਗੁਰੂ ਜੀ ਅਗਲੀ ਪੰਕਤੀ ਵਿੱਚ ਕਹਿੰਦੇ ਆ, ਪੂਰੇ ਗੁਰ ਕਾ ਸੁਣੋ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਐ ਭਾਈ, ਪੂਰੇ ਪ੍ਰਭੂ ਦੀ ਪ੍ਰਾਪਤੀ ਵਾਸਤੇ ਤੂੰ ਪੂਰੇ ਗੁਰਾਂ ਦੇ ਉਪਦੇਸ਼ ਨੂੰ ਸੁਣ ਤੇ ਪਾਰ ਬ੍ਰਹਮ ਨੂੰ ਨੇੜੇ ਕਰ ਦੇਖਣਾ ਕਰ। ਉਪਦੇਸ਼ ਸੁਣਿਆ ਬਹੁਤ ਹੈ, ਕਮਾਇਆ ਨਹੀਂ। ਇਸ ਕਰਕੇ ਕਮਾਉਣ ਦਾ ਯਤਨ ਕਰੀਏ, ਸਤਿਗੁਰੂ ਜੀ ਕਿਰਪਾ ਕਰਨ ਭਾਈ। ਕਰਿਆ ਕਰੀਏ ਤਾਂ ਦਾ ਇਕੱਲਾ ਇੱਕ ਨੂੰ ਨਹੀਂ ਲਿਖ ਕੇ ਦਿੱਤਾ ਵੀ ਇੱਕ ਨਹੀਂ ਕਰਨਾ ਹੈ, ਇਹ ਸਾਰਿਆਂ ਦੀ ਹੱਕ ਬਣਦਾ ਹੈ। ਗੁਰੂ ਘਰ ਸਾਰਿਆਂ ਦਾ ਸਾਂਝਾ ਭਾਈ, ਇੱਥੇ ਵੱਡੇ ਛੋਟੇ ਦੀ ਕੋਈ ਤੇਰ ਮੇਰ ਨਹੀਂ। ਸਤਿਗੁਰੂ ਦੇ ਦਰ ਤੇ ਆ ਕੇ ਸੇਵਾ ਕਰਿਆ ਕਰੋ ਭਾਈ, ਕਰ ਲਿਆ ਕਰੋ, ਜੀਵਨ ਸਫਲਾ ਹੋ ਜਾਊਗਾ। ਪਤਾ ਨਹੀਂ ਕਿਹੜੇ ਜਨਮਾਂ ਦੇ ਜਿਹੜੇ ਦੋਸ਼ ਹੈ ਨਾ ਭੋਗੀ ਜਾਂਦੇ, ਕੋਈ ਦੁੱਖ ਸੁੱਖ ਇੱਥੇ, ਇਹ ਕੀਤੇ ਕਰਮਾਂ ਦੇ ਸਦਕਾ ਹੈ, ਸਾਡਾ ਕਰਮ ਬਦਲ ਜਾਏ।
ਸਾਡਾ ਮਨ ਸਤਿਗੁਰਾਂ ਦੇ ਆਖੇ ਟਿਕ ਜਾਏ ਤਾਂ ਫੇਰ ਹੀ ਹੈ। ਤਾਂਹੀਓ ਤਾਂ ਭਗਤ ਨਾਮਦੇਵ ਜੀ ਕਹਿੰਦੇ ਹੈ, ਨਾਮਾ ਕਹਿ ਲੋਚਨਾ ਮੁਖ ਤੇ ਨਾਮ ਸਮਾਲ, ਹਾਥ ਕਉ ਸਭ ਕਾਮ ਕਰ ਚੀਤ ਨਿਰੰਜਨ ਨਾਲ। ਜਦੋਂ ਚਿੱਤ ਜੋੜ ਕੇ ਪਰਮੇਸ਼ਰ ਦੇ ਨਾਲ ਰੱਖਾਂਗੇ, ਫੇਰ ਹੀ ਭਾਈ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਪ੍ਰਭ ਆਪੇ ਮੇਲੇ ਦੇ ਭਾਗੀ ਬਣਾਂਗੇ। ਸੋ ਉਹਨਾਂ ਗੁਰਮੁਖਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਸੇਵਾ ਵਿੱਚ ਆ ਕੇ ਭਾਈ ਹੱਥੀਂ ਸੇਵਾ ਕੀਤੀ। ਤੁਹਾਨੂੰ ਵੀ ਬੇਨਤੀ ਹੈ ਕਿ ਅੱਜ ਫੇਰ ਦਰਬਾਰ ਸਾਹਿਬ ਦੀ ਵਿਛਾਈ ਕਰਨੀ ਹੈ ਸੇਵਾਦਾਰਾਂ ਨੇ, ਸਮੇਂ ਸਿਰ ਪਹੁੰਚ ਕੇ ਲਾਹੇ ਪ੍ਰਾਪਤ ਕਰ ਲਓ। ਕੱਢ ਲਓ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸੇਵਾ ਕਰਕੇ ਲਾਹੇ ਪ੍ਰਾਪਤ ਕਰਿਆ ਕਰੋ। ਚਾਹ ਦੀ ਘਾਟ ਨਹੀਂ, ਪ੍ਰਸ਼ਾਦੇ ਦੀ ਘਾਟ ਨਹੀਂ, ਸਾਰਾ ਕੁਝ ਗੁਰੂ ਘਰ ਦੇ ਵਿੱਚ ਮਿਲਣਾ ਹੈ। ਜੇ ਖਾਣ ਪੀਣ ਦੀ ਕੋਈ ਇੱਛਾ, ਉਹ ਵੀ ਆਪਾਂ ਸੇਵਾਦਾਰਾਂ ਨੂੰ ਕਹਿ ਕੇ ਬਣਵਾ ਲਾਂਗੇ, ਕੋਈ ਗੱਲ ਨਹੀਂ, ਪਰ ਗੁਰੂ ਘਰ ਆ ਕੇ ਸੇਵਾ ਜ਼ਰੂਰ ਕਰੋ ਭਾਈ। ਮਨ ਨੂੰ ਖੁਸ਼ੀ, ਮਨ ਨੂੰ ਤ੍ਰਿਪਤੀ ਤਾਂ ਮਿਲਣੀ ਹੈ ਜੇ ਗੁਰੂ ਦੇ ਬਚਨਾਂ ਤੇ ਅਸੀਂ ਪਹਿਰਾ ਜਾਵਾਂਗੇ। ਇਸ ਕਰਕੇ ਆਓ ਹਮਲਾ ਮਾਰੀਏ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਵੈਸੇ ਸੁ ਸਭਾ ਵਸਾਈ। ਕਹਿੰਦੇ ਜੁੜ ਜਾਓ, ਕਹਿੰਦੇ ਸਾਰੇ ਭਾਈ, ਫੇਰ ਹੀ ਸਾਡਾ ਪਾਰ ਉਤਾਰਾ ਹੋਣਾ ਹੈ। ਸੋ ਜਿੱਥੇ ਸਤਿਗੁਰੂ ਜੀ ਦੇ ਪਾਵਨ ਬਚਨਾਂ ਦੀ ਸਾਂਝ ਕੀਤੀ, ਉੱਥੇ ਤੁਹਾਨੂੰ ਮੈਂ ਬੇਨਤੀਆਂ ਵੀ ਕੀਤੀਆਂ, ਇਹਨਾਂ ਬੇਨਤੀਆਂ ਤੇ ਫੁੱਲ ਚੜ੍ਹਾਓ। ਗੁਰੂ ਕਿਰਪਾ ਕਰੇ ਸਾਨੂੰ ਸਤਿਗੁਰੂ ਦੇ ਦਰ ਤੇ ਆ ਕੇ ਸੋਝੀ ਆ ਜਾਏ। ਬਾਣੀ ਪੜ੍ਹੀ ਹੈ, ਬਾਣੀ ਸੁਣੀ ਹੈ, ਉਹਨੂੰ ਕਮਾਉਣਾ ਵੀ ਅਸੀਂ ਜ਼ਿੰਦਗੀ 'ਚ ਸਿੱਖਣਾ ਕਰੀਏ ਭਾਈ। ਬੋਲਦਿਆਂ ਤੋਂ, ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਤੋਂ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਆਪ ਗੁਰੂ ਕੀ ਬਖਸ਼ਣ ਸੰਗਤ ਬਖਸ਼ਣ ਯੋਗ ਹੈ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।